ਬਾਬਾ ਸ੍ਰੀ ਚੰਦਰ ਮਹਾਰਾਜ ਕਹਿੰਦੇ, ਏਕਾ ਲਾ ਲਾ, ਜਦੋਂ ਇੱਕ ਏਕਾ ਲਾਇਆ, ਫਿਰ ਪਿਤਾ ਬਣ ਗਿਆ। 111 ਵਰ੍ਹੇ, 11 ਮਹੀਨੇ, 11 ਦਿਨ ਪੁੰਨੀ ਦੇ ਬੱਚੇ। ਉਹ ਫਿਰ ਜਦੋਂ ਕਿਰਪਾ ਹੋਈ, ਉਹ ਸਮਾਂ ਲੰਘ ਗਿਆ, ਬੱਚੇ ਦਾ ਵਾਲ ਵੀ ਵਿੰਗਾ ਨਹੀਂ ਹੋਇਆ। 11 ਮਹੀਨੇ, 11 ਸਾਲ, 11 ਦਿਨ ਪੂਰੇ ਹੋ ਗਏ। ਬਾਬਾ ਸ੍ਰੀ ਚੰਦਰ ਮਹਾਰਾਜ ਦੇ ਬੋਲ ਪੂਰੇ ਹੋ ਗਏ।
ਛੱਡ ਦੇ ਹੱਥ।
ਫਿਰ ਰਾਜੇ ਨੂੰ ਲੱਗਿਆ ਪਤਾ, ਕਹਿੰਦੇ, ਰਾਜਿਆ, ਤੇਰਾ ਪੁੱਤਰ ਮਰਿਆ ਨਹੀਂ, ਕਹਿੰਦੇ, ਜਿਹਨੂੰ ਜੰਗਲ ਵਿੱਚ ਛੱਡਿਆ ਆਇਆ ਸੀ ਨਾ ਮਰਨ ਦੇ ਡਰੋਂ, ਇਹ ਮਰ ਜਾਏਗਾ।
ਆ ਜਾ ਪੁੱਤ ਓਏ।
ਕਹਿੰਦੇ, ਮਰਿਆ ਨਹੀਂ, ਉਹ ਸਾਧੂਆਂ ਦੀ ਮੰਡਲੀ ਵਿੱਚ ਬੈਠਾ।
ਕੀ ਕਰਦਾ?
ਫਿਰ ਰਾਜਾ ਆਇਆ, ਰਾਣੀ ਵੀ ਆਈ। ਬਾਬਾ ਸ੍ਰੀ ਚੰਦਰ ਮਹਾਰਾਜ ਦੇ ਚਰਨਾਂ ਤੇ ਨਮਸਕਾਰ ਕੀਤੀ, ਮੱਥਾ ਟੇਕਿਆ। ਬਾਬਾ ਸ੍ਰੀ ਚੰਦਰ ਮਹਾਰਾਜ ਕਹਿੰਦੇ, ਪੁੱਤਰਾ, ਤੇਰੇ ਮਾਂ ਪਿਓ ਆਏ ਨੇ ਬੱਚਿਆ, ਇਹ ਤੈਨੂੰ ਲੈਣ ਆਏ ਨੇ, ਚੱਲ ਮਹਿਲਾਂ ਵਿੱਚ ਜਾ। ਇਹ ਬੱਚਾ ਕਹਿੰਦਾ, ਬਾਬਾ ਜੀ, ਮੈਂ ਨਹੀਂ ਜਾਣਾ ਮਹਿਲਾਂ ਵਿੱਚ। ਕਹਿੰਦੇ, ਰਾਜ ਭਾਗ ਸਾਂਭਣਾ ਤੈਂ, ਤੇਰੇ ਮਾਤਾ ਪਿਤਾ ਲੈਣ ਆਏ ਨੇ। ਇਹ ਬੱਚਾ ਕਹਿੰਦਾ, ਮਹਾਰਾਜ, ਹੁਣ ਕਾਹਦੇ ਮਾਤਾ ਪਿਤਾ, ਇਹ ਤੇ ਜਿਉਂਦੇ ਨੂੰ ਜੰਗਲ ਵਿੱਚ ਛੱਡ ਗਏ। ਬਾਬਾ ਸ੍ਰੀ ਚੰਦਰ ਮਹਾਰਾਜ ਕਹਿੰਦੇ, ਇਹਨਾਂ ਤੋਂ ਦੁੱਖ ਨਹੀਂ ਸੀ ਝੱਲਿਆ ਜਾਣਾ, ਤਾਂ ਛੱਡ ਗਏ। ਇਹ ਵੀ ਸੱਚੇ ਨੇ, ਇਹ ਤੈਨੂੰ ਪ੍ਰੇਮ ਇੰਨਾ ਕਰਦੇ ਨੇ, ਮਾਤਾ ਪਿਤਾ ਪ੍ਰੇਮ ਇੰਨਾ ਕਰਦੇ ਨੇ। ਬਾਬਾ ਸ੍ਰੀ ਚੰਦਰ ਮਹਾਰਾਜ ਕਹਿੰਦੇ, ਸਾਡੀ ਆਗਿਆ, ਮਹਿਲਾਂ ਵਿੱਚ ਜਾਣਾ, ਰਾਜ ਭਾਗ ਕਰਨਾ। ਇਹ ਬੱਚਾ ਕਹਿੰਦਾ, ਬਾਬਾ ਜੀ, ਨਾ ਜਾਵਾਂਗੇ, ਤੁਸੀਂ ਛੱਡ ਕੇ ਆਉਂਗੇ।
ਆ ਬਣਿਆ ਨਵਾਂ ਲੰਗਰ ਹਾਲ ਜੀ। ਆ ਬੈਠੇ ਆ ਬਾਕੀ ਸੇਵਾਦਾਰ ਆਪਣੇ। ਇਹਨਾਂ ਦੀ ਸਵਾਰ ਕੇ ਬਣਾਓ। ਇੱਧਰ ਆ ਪੁੱਤ।
ਧੰਨ ਗੁਰੂ ਨਾਨਕ ਦੇ ਪਿਆਰੇ ਆਏ ਨੇ ਤਾਰਨ ਲਈ, ਜੱਗ ਨੂੰ ਤਾਰਨ ਆਏ ਲਾਲ ਗੁਰੂ ਨਾਨਕ ਦੇ, ਜੱਗ ਨੂੰ ਤਾਰਨ ਆਏ ਲਾਲ ਗੁਰੂ ਨਾਨਕ ਦੇ।
ਆਇਆ ਪੁੱਤ ਓਏ।
ਜਗ ਨੂੰ ਤਾਰਨ ਆਏ ਲਾਲ ਗੁਰੂ ਨਾਨਕ ਦੇ, ਜਗ ਨੂੰ ਤਾਰਨ ਆਏ ਲਾਲ ਗੁਰੂ ਨਾਨਕ ਦੇ।
ਜਗ ਨੂੰ ਤਾਰਨ ਆਏ ਲਾਲ ਗੁਰੂ ਨਾਨਕ ਦੇ, ਜਗ ਨੂੰ ਤਾਰਨ ਆਏ ਲਾਲ ਗੁਰੂ ਨਾਨਕ ਦੇ।
ਜਗ ਨੂੰ ਤਾਰਨ ਆਏ ਲਾਲ ਗੁਰੂ ਨਾਨਕ ਦੇ, ਜਗ ਨੂੰ ਤਾਰਨ ਆਏ ਲਾਲ
ਗੁਰੂ ਨਾਨਕ ਦੇ।
ਜਗ ਨੂੰ ਤਾਰਨ ਆਏ ਲਾਲ ਗੁਰੂ ਨਾਨਕ ਦੇ, ਜਗ ਨੂੰ ਤਾਰਨ ਆਏ ਲਾਲ ਗੁਰੂ ਨਾਨਕ ਦੇ।
ਚੰਨ ਤਾਰੇ ਵੀ ਸਲਾਮਾਂ ਕਰਦੇ, ਚੰਨ ਤਾਰੇ ਵੀ ਸਲਾਮਾਂ ਕਰਦੇ, ਚੰਨ ਤਾਰੇ ਵੀ ਸਲਾਮਾਂ ਕਰਦੇ, ਚੰਨ ਤਾਰੇ ਵੀ ਸਲਾਮਾਂ ਕਰਦੇ।
ਚੰਨ ਤਾਰੇ ਵੀ ਸਲਾਮਾਂ ਕਰਦੇ, ਚੰਨ ਤਾਰੇ ਵੀ ਸਲਾਮਾਂ ਕਰਦੇ, ਚੰਨ ਤਾਰੇ ਵੀ ਸਲਾਮਾਂ ਕਰਦੇ, ਚੰਨ ਤਾਰੇ ਵੀ ਸਲਾਮਾਂ ਕਰਦੇ। ਚੰਨ ਤਾਰੇ ਵੀ ਸਲਾਮਾਂ ਕਰਦੇ, ਚੰਨ ਤਾਰੇ ਵੀ ਸਲਾਮਾਂ ਕਰਦੇ, ਚੰਨ ਤਾਰੇ ਵੀ ਸਲਾਮਾਂ ਕਰਦੇ।
ਧੰਨ ਬਾਬਾ ਸ਼੍ਰੀ ਚੰਦ ਜੀ।
ਚੰਨ ਤਾਰੇ ਵੀ ਸਲਾਮਾਂ ਕਰਦੇ, ਧੰਨ ਬਾਬਾ ਸ਼੍ਰੀ ਚੰਦ ਜੀ। ਚੰਨ ਤਾਰੇ ਵੀ ਸਲਾਮਾਂ ਕਰਦੇ, ਧੰਨ ਬਾਬਾ ਸ਼੍ਰੀ ਚੰਦ ਜੀ। ਚੰਨ ਤਾਰੇ ਵੀ ਸਲਾਮਾਂ।